ਸਾਡਾ ਬੱਚਾ ਵਾਪਸ ਲਿਆਂਦਾ ਜਾਵੇ ਜੀ।
ਆਪਣੇ ਪੁੱਤਰ ਲਈ ਭਾਰਤ ਸਰਕਾਰ ਤੋਂ ਮਦਦ ਦੀ ਗੁਹਾਰ ਲਾ ਰਹੇ ਇਹ ਜਲੰਧਰ ਦੇ ਸ਼ਾਹਕੋਟ ਨੇੜਲੇ ਪਿੰਡ ਭੋਏਪੁਰ ਦੇ ਰਹਿਣ ਵਾਲੇ ਸਤਨਾਮ ਸਿੰਘ ਹਨ। ਦਰਅਸਲ ਸਤਨਾਮ ਸਿੰਘ ਦਾ ਪੁੱਤਰ ਸ਼ਰਨਦੀਪ ਸਿੰਘ ਬੀਤੀ 2 ਨਵੰਬਰ ਨੂੰ ਲਾਪਤਾ ਹੋ ਗਿਆ ਸੀ ਅਤੇ ਹੁਣ ਉਹ ਪਾਕਿਸਤਾਨ ਰੇਂਜਰਸ ਦੀ ਗ੍ਰਿਫਤ ਦੇ ਵਿੱਚ ਹੈ। ਸਤਨਾਮ ਸਿੰਘ ਮੁਤਾਬਕ ਉਹਨਾਂ ਦਾ ਪੁੱਤਰ 2 ਨਵੰਬਰ ਦੀ ਸ਼ਾਮ ਨੂੰ ਘਰੋਂ ਗਿਆ ਸੀ, ਪਰ ਉਹ ਵਾਪਸ ਨਹੀਂ ਪਰਤਿਆ। ਸਤਨਾਮ ਸਿੰਘ ਨੇ ਆਪਣੇ ਪੁੱਤਰ ਦੀ ਗੁੰਮਸ਼ੁਦਗੀ ਦੀ ਰਿਪੋਰਟ 7 ਨਵੰਬਰ ਨੂੰ ਦਰਜ ਕਰਵਾਈ ਸੀ।
ਘਰੇ ਤਾਂ ਕੁਛ ਵੀ ਨਹੀਂ ਕਹਿ ਕੇ ਗਿਆ, ਇੱਦਾਂ ਇੱਥੋਂ ਤੁਰ ਕੇ ਨਿਕਲ ਗਿਆ ਬਾਹਰ ਜੀ। ਅੱਗੇ ਵੀ ਡੇਲੀ ਘਰੇ ਆਈ ਜਾਂਦਾ ਸ਼ਾਮ ਨੂੰ, ਤੇ ਜਦੋਂ ਅਸੀਂ 8 ਕੁ ਵਜੇ ਤੇ ਉਡੀਕਿਆ, ਨਹੀਂ ਆਇਆ, ਤੇ ਅਸੀਂ ਪੁੱਛਿਆ ਕਿਸੇ ਨੂੰ, ਉਹ ਕਹਿੰਦੇ ਵੀ ਫਲਾਣੇ ਮੁੰਡੇ ਮਨਦੀਪ ਸਿੰਘ ਦੇ ਨਾਲ ਗਿਆ। ਸਾਨੂੰ ਕਦੀ ਕਿਤੇ ਕਹਿ ਦੇਣਾ ਕਿਤੇ ਕਿਸੇ ਸਾਈਡ ਤੇ ਲਾ ਕੇ ਆਇਆ, ਕਿ ਪਹਿਲੋਂ ਕਹਿੰਦਾ ਜੀ ਕੋਈ ਜੇਲ੍ਹ ਚੋਂ ਮੁੰਡੇ ਆਏ ਸੀ, ਉਹਨਾਂ ਨਾਲ ਗਿਆ। ਕਾਫੀ ਦਿਨਾਂ ਬਾਅਦ ਸਾਨੂੰ ਇਹ ਡਾਊਟ ਸੀ ਵੀ ਉਹ ਸਾਡਾ ਬੱਚਾ ਨਸ਼ਾ ਕਰਦਾ, ਕੋਈ ਨਸ਼ੇ ਦੀ ਓਵਰਡੋਜ਼ ਨਾਲ ਕੋਈ ਜਾਣੀ ਡੈਥ ਵਗੈਰਾ ਹੋ ਗਈ ਆ, ਤੇ ਇਹ ਵੀ ਨਸ਼ਾ ਕਰਦਾ, ਇਹ ਉਹਨੂੰ ਕਿਤੇ ਛੱਡ ਕੇ ਭੱਜ ਆਇਆ। ਫਿਰ ਉਹਨੇ 6 ਤਰੀਕ ਨੂੰ ਮੈਨੂੰ ਰਾਤ ਨੂੰ ਦੱਸਿਆ ਵੀ ਮੇਰੇ ਨਾਲ ਉਹ ਗਿਆ ਆ, ਅਸੀਂ ਦੋਨੋਂ ਜਣੇ ਖੇਮਕਰਨ ਗਏ ਆ। ਖੇਮਕਰਨ ਏਰੀਏ ਦੇ ਵਿੱਚ ਕੋਈ ਰਸਤੋਕੇ ਪਿੰਡ ਹੈ, ਤੇ ਅਸੀਂ ਇਹ ਉੱਥੇ ਉਤਰ ਗਿਆ ਤੇ ਮੈਨੂੰ ਇਹਨੇ ਵਾਪਸ ਭੇਜਤਾ।
ਪਾਕਿਸਤਾਨ ਰੇਂਜਰਸ ਨੇ ਕੁਝ ਦਿਨ ਪਹਿਲਾਂ ਪੰਜਾਬ ਦੇ ਕਸੂਰ ਜ਼ਿਲ੍ਹੇ ਦੇ ਇੱਕ ਸਰਹੱਦੀ ਪਿੰਡ ਤੋਂ ਭਾਰਤੀ ਨਾਗਰਿਕ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਸੀ। ਪਾਕਿਸਤਾਨ ਰੇਂਜਰਸ ਦੇ ਵੱਲੋਂ ਸ਼ਰਨਦੀਪ ਸਿੰਘ ਦੇ ਹੱਥਕੜੀ ਲੱਗੀ ਤਸਵੀਰ ਵੀ ਜਾਰੀ ਕੀਤੀ ਸੀ। BBC Urdu ਵੱਲੋਂ ਮਿਲੀ ਜਾਣਕਾਰੀ ਮੁਤਾਬਕ ਸ਼ਰਨਦੀਪ ਨੂੰ ਸਰਹੱਦ ਪਾਰ ਕਰਨ ਦੇ ਇਲਜ਼ਾਮਾਂ ਤਹਿਤ ਗ੍ਰਿਫਤਾਰ ਕੀਤਾ ਗਿਆ ਸੀ। ਸ਼ਰਨਦੀਪ ਦੇ ਪਾਕਿਸਤਾਨ ਰੇਂਜਰਸ ਦੀ ਗ੍ਰਿਫਤ ਵਿੱਚ ਹੋਣ ਬਾਰੇ ਸ਼ਾਹਕੋਟ ਦੇ ਡੀਐਸਪੀ ਨੇ ਵੀ ਪੁਸ਼ਟੀ ਕੀਤੀ ਹੈ। ਨਾਲ ਹੀ ਉਹਨਾਂ ਜਾਣਕਾਰੀ ਦਿੱਤੀ ਕਿ ਸ਼ਰਨਦੀਪ ਤੇ ਪਹਿਲਾਂ ਵੀ ਲੜਾਈ ਝਗੜਾ ਕਰਨ ਦਾ ਮਾਮਲਾ ਦਰਜ ਸੀ।
ਫਾਦਰ ਨੇ ਆਣ ਕੇ ਦੱਸਿਆ ਸੀ ਕਿ ਉਹਦਾ ਲੜਕਾ, ਜਿਸ ਦੀ ਏਜ ਕਰੀਬ 23 ਸਾਲ ਹੈ, ਇਹ 2/11/25 ਦਾ ਘਰੋਂ ਮਿਸਿੰਗ ਹੈ, ਕਿਤੇ ਚਲਾ ਗਿਆ ਹੈ। ਜਿਸ ਸੰਬੰਧ ਦੇ ਵਿੱਚ ਇਹਦਾ ਇਸ਼ਤਿਹਾਰ ਵਗੈਰਾ ਜਾਰੀ ਕੀਤੇ ਗਏ ਸੀ ਗੁੰਮਸ਼ੁਦਗੀ ਰਿਪੋਰਟ ਲਿਖ ਕੇ। ਇਸ ਦਾ 20 ਦਸੰਬਰ, 21 ਦਸੰਬਰ ਨੂੰ ਪਤਾ ਲੱਗਾ ਵੀ ਇਹ 20 ਦਸੰਬਰ ਨੂੰ ਜਿਹੜਾ ਲਹਿੰਦਾ ਪੰਜਾਬ ਹੈ, ਉਹਦੇ ਡਿਸਟ੍ਰਿਕਟ ਕਸੂਰ ਦੇ ਵਿੱਚ ਸਹਿਜੜਾ ਖੇਤਰ ਪੈਂਦਾ ਹੈ, ਉੱਥੇ ਰੇਂਜਰਾਂ ਦੇ ਕਾਬੂ ਆ ਗਿਆ, ਜਿਹਨੂੰ ਕਿ ਬਾਰਡਰ ਕ੍ਰਾਸ ਕਰ ਰਿਹਾ ਸੀਗਾ, ਔਰ ਉਹਨਾਂ ਨੇ ਇਹਨੂੰ ਜਿਹੜਾ ਉੱਥੇ ਤੱਕ ਥਾਣਾ ਗੰਡਾ ਸਿੰਘ ਪੈਂਦਾ ਇੱਕ ਪਾਕਿਸਤਾਨ ਦਾ, ਉੱਥੇ ਉਹਦੇ ਹਵਾਲੇ ਕਰ ਦਿੱਤਾ। ਜੋ ਹੁਣ ਤੱਕ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ, ਇਹੋ ਸਾਡੇ ਕੋਲ ਇਨਫੋਰਮੇਸ਼ਨ ਹੈ। ਇਹ ਜਿਹੜਾ ਸ਼ਰਨਦੀਪ ਸਿੰਘ ਹੈ, ਇੱਥੇ ਇੱਕ FIR ਵੀ ਦਰਜ, ਲੜਾਈ ਝਗੜੇ ਦੀ ਦਰਜ ਹੈ, 194/25 FIR, ਜਿਹਦੇ ਵਿੱਚ ਕਿ ਰੀਸੈਂਟਲੀ 17/10/25 ਨੂੰ ਇਹ ਜੇਲ੍ਹ ਤੋਂ ਬਾਹਰ ਆਇਆ ਸੀਗਾ।
10 ਕੁ ਸਾਲ ਇਹਨੂੰ ਹੋ ਗਿਆ ਕੁਸ਼ਤੀ ਜੀ, ਛੋਟਾ ਹੁੰਦਾ ਹੀ ਕੁਸ਼ਤੀ ਸੀ ਜੀ। ਤੇ ਡੇਢ ਕੁ ਸਾਲ ਪਹਿਲਾਂ ਇੱਥੇ ਪਿੰਡ ਦੇ ਵਿੱਚ ਲੜਾਈ ਹੋਈ ਸੀਗੀ, ਉਹਦੇ 'ਚ ਇਹਦੇ ਸੱਟਾਂ ਸੁੱਟਾਂ ਵਾਹਵਾ ਲੱਗ ਗਈਆਂ ਜੀ। ਤੇ ਉਹ ਕੁਛ ਆਰੋਪੀ ਪੁਲਿਸ ਨੇ ਅਰੈਸਟ ਕੀਤੇ, ਕੁਛ ਅਜੇ ਤੱਕ ਨਹੀਂ ਹੋਏ ਜੀ। ਤੇ ਉਸ ਤੋਂ ਬਾਅਦ ਇਹ ਡਿਪਰੈਸ਼ਨ ਜਿਹੇ 'ਚ ਰਹਿੰਦਾ ਸੀ।
ਸਤਨਾਮ ਸਿੰਘ ਦੀ ਹੁਣ ਮੰਗ ਹੈ ਕਿ ਸਰਕਾਰ ਉਹਨਾਂ ਦੇ ਪੁੱਤਰ ਨੂੰ ਵਾਪਸ ਲਿਆਉਣ ਵਿੱਚ ਮਦਦ ਕਰੇ।
ਰਾਬਤਾ ਕੀਤਾ ਗਿਆ ਸੀ ਜੀ ਸ਼ਾਹਕੋਟ ਥਾਣੇ ਸੀ, ਤੇ ਉਹਨਾਂ ਨਾਲ ਗੱਲਬਾਤ ਹੋਈ ਸੀ। ਉਹ ਕਹਿੰਦੇ ਵੀ ਤੁਸੀਂ ਜੋ ਵੀ ਗੱਲਬਾਤ ਕਰਨੀ ਆ ਹੁਣ ਤੁਸੀਂ ਜਾਣੀ ਸਰਕਾਰ ਨਾਲ, ਭਾਰਤ ਸਰਕਾਰ ਨਾਲ ਕਰੋ। ਸਾਨੂੰ।